ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਹੈ ਜੀ, ਆਪਾਂ ਨੇ ਕਰ ਲਿਆ ਬਲੌਗ ਸਟਾਰਟ। ਤੇ ਹੋਰ ਸਾਰੇ ਭੈਣ ਭਾਈ ਕਿਵੇਂ ਹੋ, ਜ਼ਰੂਰ ਦੱਸਿਓ। ਤੇ ਆ ਲਓ ਜੀ, ਰਾਤ ਆ ਗਈ ਸੀ ਹਨੇਰੀ। ਹਨੇਰੀ ਕਰਕੇ ਸਾਡਾ ਵਿਹੜਾ ਹੈਗਾ ਖੁੱਲ੍ਹਾ ਬਹੁਤ ਜ਼ਿਆਦਾ। ਬਾਕੀ ਆਪਾਂ ਸਾਫ਼ ਸਫਾਈ ਲੱਗ ਰਹੇ ਕਰਨ। ਆ ਸਾਰਾ ਆਪਾਂ ਨੇ ਘਾਹ ਦੇ ਵਿੱਚੋਂ ਕੱਖ ਵਗੈਰਾ ਹੋ ਗਏ ਸੀ, ਉਹ ਕੱਢੇ ਨੇ। ਸ਼ਰਮਾ ਜੀ ਵੀ ਅੱਜ ਲੱਗ ਰਹੇ ਨੇ ਸਾਡੇ ਨਾਲ ਹੈਲਪ ਕਰਨ, ਕਿਉਂਕਿ ਇਹਨਾਂ ਨੂੰ ਛੁੱਟੀ ਸੀ ਅੱਜ। ਤੇ ਆ ਲਓ ਜੀ, ਸਾਰਾ ਆਪਾਂ ਨੇ ਸਾਫ਼ ਸਫਾਈ ਇੱਥੋਂ ਅਮਰੂਦ ਦੇ ਵਿੱਚੋਂ ਚੰਗੀ ਤਰ੍ਹਾਂ ਕੱਖ ਵਗੈਰਾ ਕੱਢ ਲਏ। ਤੇ ਆ ਲਓ ਜੀ, ਦੇਖੋ ਵਿਹੜੇ ਦੇ ਵਿੱਚ ਕਿੰਨਾ ਗੰਦ ਪਿਆ ਹੋਇਆ ਸੀਗਾ। ਤੁਹਾਨੂੰ ਦਿਖਾ ਰਹੇ ਹਾਂ ਖੁੱਲ੍ਹੇ ਵਿਹੜੇ ਕਰਕੇ। ਆਹ ਢੇਰੀਆਂ ਲਗਾਤੀਆਂ, ਬਸ ਇੰਨਾ ਕੁ ਰਹਿ ਗਿਆ ਸੰਭਣ ਵਾਲਾ ਇੱਕ ਸਾਈਡ ਤੋਂ। ਤੇ ਆਹ ਦੇਖੋ ਜੀ, ਇੰਨੇ ਪੱਤੇ ਸੱਤੇ ਸਾਡੇ ਬਹੁਤ ਜ਼ਿਆਦਾ ਆਉਂਦੇ ਨੇ, ਕਿਉਂਕਿ ਇੱਧਰ ਸਾਡੇ ਮੱਝਾਂ ਵਾਲਾ ਆ ਗਿਆ। ਆਹ ਲਓ ਜੀ, ਇੱਕ ਢੇਰੀ ਅਸੀਂ ਨੇ ਕੱਖ ਪੱਟ ਕੇ ਇੱਥੋਂ ਲਗਾ ਲਈ। ਤੇ ਆਹ ਪਏ ਨੇ, ਦੇਖੋ ਜੀ ਕਿੰਨਾ ਕੂੜਾ। ਆਹ ਲਓ ਜੀ, ਦੇਖੋ, ਖੁੱਲ੍ਹੇ ਵਿਹੜਿਆਂ 'ਚ ਮੌਜ ਵੀ ਬਹੁਤ ਹੁੰਦੀ ਹੈ ਅਤੇ ਔਖਾ ਵੀ ਬਹੁਤ ਹੁੰਦਾ। ਸਾਫ਼ ਸਫਾਈਆਂ ਕਰਨਾ ਤਾਂ ਬਹੁਤ ਜ਼ਿਆਦਾ ਔਖਾ ਮੁਸ਼ਕਿਲ ਹੋ ਜਾਂਦਾ। ਸਵੇਰੇ ਕੰਮ ਵੀ ਬਹੁਤ ਜ਼ਿਆਦਾ ਹੁੰਦੇ ਨੇ। ਆਹ ਦੇਖੋ ਜੀ, ਆਹ ਦੇਖੋ ਜੀ, ਸਾਨੂੰ ਅਸੀਂ ਆਪਦੇ ਦਰੱਖਤ ਤਾਂ ਕੱਟ ਦਿੱਤੇ ਘਰੋਂ, ਬਾਕੀ ਲੱਗੇ ਵੀ ਹੋਏ ਨੇ, ਕੱਟ ਵੀ ਦਿੱਤੇ। ਆਹ ਦੇਖੋ ਜੀ, ਸਾਡੇ ਇੱਧਰ ਨਾਲ ਲੱਗਦੇ ਸ਼ਿਵੇ ਨੇ ਇੱਧਰ ਇੰਨੇ ਜ਼ਿਆਦਾ, ਜਦੋਂ ਹਵਾ ਮਾੜੀ ਜਿਹੀ ਹਵਾ ਚੱਲ ਜੇ ਤਾਂ ਬਹੁਤ ਜ਼ਿਆਦਾ ਕੂੜਾ ਆ ਜਾਂਦਾ। ਆਹ ਦੇਖੋ ਜੀ, ਬਹੁਤ ਵੱਡੀਆਂ ਵੱਡੀਆਂ ਡੇਕਾਂ ਲੱਗੀਆਂ ਹੋਈਆਂ ਨੇ ਇੱਧਰ ਆਪਣੇ ਨਾਲ ਲੱਗਦੇ। ਦੇਖੋ ਜੀ, ਡਾਹਣੇ ਇੱਧਰ ਆ ਰਹੇ ਨੇ ਆਪਣੇ ਬਿਲਕੁਲ ਕੰਧ ਦੇ ਉੱਪਰ ਦੀ। ਆ ਲਓ ਜੀ, ਆਪਣਾ ਇੱਧਰ ਇੱਕ ਕਮਰਾ ਆ ਗਿਆ ਤੇ ਬਾਕੀ ਟਰਾਲੀ ਟਰੈਕਟਰ ਖੜ੍ਹਨ ਵਾਸਤੇ ਜਗ੍ਹਾ ਆ ਗਈ। ਆਪਣਾ ਘਰ ਆ ਗਿਆ ਜੀ ਪੂਰਾ, ਠੀਕ ਹੈ ਜੀ। ਆ ਲਓ ਜੀ, ਮੇਰੀ ਮੰਮੀ ਬੈਠੇ ਨੇ ਮੰਜੇ ਤੇ, ਜਸਕੀਰਤ ਤੇ ਪਾਪਾ ਜੀ ਸਮਾਰ ਰਹੇ ਨੇ। ਕੱਖ ਬਹੁਤ ਜ਼ਿਆਦਾ ਹੋ ਜਾਂਦਾ ਹੁਣ, ਬਰਸ ਬਾਰਿਸ਼ ਜੀ ਲੰਘ ਕੇ ਗਈ ਆ। ਦੇਖੋ ਜੀ, ਅਮਰੂਦ ਹੋ ਆਹ ਹੋ ਰਹੇ ਨੇ ਜੀ ਆਪਣੇ ਕੀ ਨਿੰਬੂ, ਛੋਟੇ ਛੋਟੇ ਨਿੰਬੂ ਨੇ। ਇਹ ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਪੱਕ ਜਾਣਗੇ ਬਹੁਤ ਸੋਹਣੇ। ਇਹਦਾ ਆਪਾਂ ਅਚਾਰ ਬਣਾਉਂਦੇ ਹੁੰਦੇ ਹਾਂ। ਅਚਾਰ ਬਹੁਤ ਜ਼ਿਆਦਾ ਵਧੀਆ ਬਣਦਾ ਜੀ ਇਹਦਾ, ਨਿੰਬੂਆਂ ਦਾ। ਭਰ ਜਾਂਦਾ ਬਿਲਕੁਲ ਪੇਡਾ, ਛੋਟਾ ਜਿਹਾ ਪੇਡਾ। ਆ ਲਓ ਜੀ, ਆਪਣਾ ਇੱਕ ਪੂਰਾ ਪੱਲੀ ਕੱਖਾਂ ਦੀ ਭਰ ਗਈ ਜੀ ਆਪਣੀ। ਸ਼ੋਕੇ ਸ਼ੁਕੇ ਛਾਂਗ ਤੇ ਜੀ ਆਪਾਂ ਨੇ। ਹੁਣ ਆਪਣਾ ਮਹੀਨਾ ਪੰਦਰਾਂ ਦਿਨ ਲੰਘ ਜਾਣਗੇ। ਆ ਲਓ ਜੀ, ਸਾਰੀ ਸਾਫ਼ ਸਫਾਈਆ ਕਰਨ ਵਾਲੀ ਪਈ ਹੈ। ਆ ਦੇਖੋ ਜੀ, ਆਪਣਾ ਪੂਰਾ ਘਰ ਬਾਹਰੋਂ। ਦੱਸਿਓ ਤੁਹਾਨੂੰ ਸਾਡਾ ਘਰ ਕਿਹੋ ਜਿਹਾ ਲੱਗਿਆ ਬਾਹਰੋਂ।
ਸਵੇਰ ਦੇ ਟਾਈਮ ਦੇ ਵਿੱਚ ਥੋੜ੍ਹਾ ਜਲਦੀ ਕੰਮ ਇਹੋ ਜਿਹਾ ਵਧੀਆ ਲੱਗਦਾ ਜੀ ਕਰਨਾ ਸਾਫ਼ ਸਫਾਈ ਦਾ। ਅਤੇ ਫਿਰ ਤੁਹਾਨੂੰ ਪਤਾ ਦਿਨ ਦੇ ਵਿੱਚ ਤਾਂ ਆਪਣਾ ਨਹੀਂ ਜੀਅ ਕਰਦਾ। ਆਹ ਦੇਖੋ ਜੀ, ਇੱਧਰ ਵਿੱਕੀ ਸ਼ਰਮਾ ਖੜ੍ਹਿਆ। ਆਹ ਲਓ ਜੀ, ਜਸਕੀਰਤ ਆਪਦੀ ਮਸਤੀ ਦੇ ਵਿੱਚ ਲੱਗਿਆ ਹੋਇਆ। ਠੀਕ ਹੈ ਜੀ, ਅਤੇ ਸਾਡੇ ਵੋਟਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਅਤੇ ਸਾਡੇ ਘਰ ਦੇ ਵੀ ਖੜ੍ਹੇ ਨੇ ਵੋਟਾਂ ਦੇ ਵਿੱਚ, ਸਾਡੇ ਚਾਚਾ ਜੀ। ਆਹ ਲਓ ਜੀ, ਇੱਥੋਂ ਆਪਾਂ ਕਰ ਰਹੇ ਹਾਂ ਵਿਹੜਾ ਸਾਫ਼, ਜਿੰਨਾ ਕੁ ਰਹਿ ਗਿਆ ਝਾੜੂ ਲਗਾ ਦਾਂਗੇ। ਆਹ ਲਓ ਜੀ, ਬੰਨ ਤੇ ਆਪਣੇ ਪੱਲੀ, ਦੇਖੋ ਜੀ ਕਿੰਨਾ ਸੋਹਣਾ ਹੋ ਗਿਆ ਸਾਡਾ ਪਾਰਕ। ਆ ਆ ਗਏ ਰਸੋਈ ਦੇ ਵਿੱਚ ਜੀ। ਆਹ ਲਓ ਜੀ, ਆਪਾਂ ਮਧਾਣੀ ਲਾ ਦਿੱਤੀ, ਸਾਰੀ ਸਾਫ਼ ਸਫਾਈ ਆਪਣਾ ਰਸੋਈ ਦਾ ਹੋ ਗਿਆ। ਦੇਖੋ ਜੀ, ਸਿੰਕ ਭਰਤਾ ਭਾਂਡਿਆਂ ਦਾ ਆਪਾਂ ਨੇ, ਧਾਰ ਵਾਲੀਆਂ ਬਾਲਟੀਆਂ, ਸਾਰਾ ਪੂਰਾ ਐਨ ਵਧੀਆ ਕਰਤਾ ਜੀ, ਭਾਂਡੇ ਭੁੰਡੇ ਮਾਂਜ ਕੇ। ਠੀਕ ਹੈ ਜੀ। ਆਹ ਦੇਖੋ ਜੀ, ਚਿਣ ਵੀ ਦਿੱਤੇ ਚਿਣਨ ਵਾਲੇ ਅਤੇ ਬਾਕੀ ਮਾਂਜਣ ਵਾਲੇ ਮਾਂਜਦੇ ਸਾਰੇ। ਕੰਮ ਆਪਣਾ ਸਾਰਾ ਹੋ ਗਿਆ ਜੀ। ਆਹ ਦੇਖੋ ਜੀ, ਮਧਾਣੀ ਲਾ, ਬਸ ਘਿਓ ਕੱਢਣਾ ਰਹਿ ਗਿਆ ਜੀ ਆਪਣਾ ਮਧਾਣੀ ਦੇ ਵਿੱਚੋਂ, ਤੌਲੇ ਦੇ ਵਿੱਚੋਂ, ਸੌਰੀ। ਆਹ ਦੇਖੋ ਜੀ, ਮੈਂ ਤੁਹਾਨੂੰ ਬਾਹਰੋਂ ਦਿਖਾ ਰਹੀ ਹਾਂ, ਕੱਪੜੇ ਵੀ ਧੋਤੇ ਆਪਾਂ। ਆਹ ਲਓ ਜੀ, ਆਪਣੇ ਕੱਪੜੇ ਧੋਤੇ ਜੀ ਬਾਹਰੋਂ, ਆਪਣੀਆਂ ਸਾਫ਼ ਸਫਾਈਆਂ ਹੋ ਗਈਆਂ। ਅਤੇ ਤੁਸੀਂ ਦੱਸਿਓ ਜੀ ਕਿਵੇਂ ਦਾ ਲੱਗ ਰਿਹਾ ਹੁਣ ਤੁਹਾਨੂੰ। ਠੀਕ ਹੈ ਜੀ, ਸਾਡਾ ਘਰ ਆਹ ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ। ਸਾਨੂੰ ਤਾਂ ਵੈਸੇ ਸੋਹਣਾ ਲੱਗਦਾ ਕਿਉਂਕਿ ਬਹੁਤ ਟਾਈਮ ਲੱਗ ਗਿਆ ਸਾਫ਼ ਸਫਾਈਆਂ ਕਰਨ 'ਤੇ। ਅਤੇ ਪਲੀਜ਼ ਤੁਸੀਂ ਜ਼ਰੂਰ ਦੱਸਿਓ ਅਤੇ ਬਾਕੀ ਸਾਡਾ ਬਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਅਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਜਿਹੜੇ ਚੈਨਲ 'ਤੇ ਨਵੇਂ ਨੇ, ਪਲੀਜ਼ ਸਾਡੇ ਚੈਨਲ ਨੂੰ ਜੁਆਇਨ ਕਰ ਲਓ ਜੀ। ਅਤੇ ਹੋਰ ਦੱਸੋ ਜੀ। ਠੀਕ ਹੈ, ਓਕੇ।